ਜਿਹੜਾ ਸ਼ਹੀਦ ਹੈ ਨਾ, ਉਹਦਾ ਭਾਵੇਂ ਇਸ਼ਨਾਨ ਨਾ ਹੋਇਆ ਹੋਵੇ, ਉਹ ਤੇ ਕਫਨ ਨਾ ਪਾਇਆ ਜਾਏ, ਜਾਣ ਕੇ ਨਹੀਂ, ਹਾਲਾਤਾਂ ਮੁਤਾਬਕ, ਪਰ ਜਿੱਥੇ ਉਹਦਾ ਤਨ ਲੱਗਾ ਨਾ, ਉਥੋਂ ਦੀ ਮਿੱਟੀ ਕੋਈ ਵੀ ਆਪਣੇ ਮੱਥੇ ਤੇ ਲਾ ਲੇ, ਉਹਦੇ ਪਾਪ ਧੋਤੇ ਜਾਂਦੇ ਹਨ। ਮੈਂ ਵਾਰ-ਵਾਰ ਰਿਪੀਟ ਕਰ ਰਿਹਾ ਵੀ ਮੈਂ ਇਹ ਕੋਲੋਂ ਨਹੀਂ ਕਹਿ ਰਿਹਾ, ਕੁਰਾਨ ਲਿਖਿਆ ਹੈ ਵੀ ਜਿਹੜਾ ਸ਼ਹੀਦ ਹੋ ਗਿਆ ਨਾ, ਹਾਲਾਤ ਕਰਕੇ ਉਹਦਾ ਸੰਸਕਾਰ ਨਾ, ਇਸ਼ਨਾਨ ਨਾ ਕਰਾਇਆ ਜਾ ਸਕੇ। ਜਿਵੇਂ ਆਪਣੇ ਚਮਕੌਰ ਸਾਹਿਬ ਵਾਲੇ ਸ਼ਹੀਦਾਂ ਦਾ ਆਪਾਂ ਸੰਸਕਾਰ ਇਸ਼ਨਾਨ ਨਹੀਂ ਕਰਾ ਸਕੇ, ਉਹਨਾਂ ਤੇ ਕਫਨ ਨਹੀਂ ਪਾ ਸਕੇ। ਕੁਰਾਨ ਕਹਿੰਦਾ ਕਫਨ ਨਹੀਂ ਪਾਇਆ ਗਿਆ, ਇਸ਼ਨਾਨ ਨਹੀਂ ਕਰਾਇਆ ਗਿਆ, ਪਰ ਜਿੱਥੇ ਉਹਦਾ ਤਨ ਲੱਗਾ ਨਾ, ਉਹ ਥਾਂ ਇੰਨਾ ਪਾਕ ਹੋ ਜਾਂਦਾ ਹੈ ਕਿ ਉੱਥੋਂ ਦੀ ਮਿੱਟੀ ਕੋਈ ਵੀ ਆਪਣੇ ਮੱਥੇ ਤੇ ਲਾ ਲੇ ਤਾਂ ਪਾਪ ਧੋਤੇ ਜਾਂਦੇ ਹਨ। ਇਸ ਕਾਰਨ ਕਰਕੇ ਜਦੋਂ ਆਪਾਂ ਚਮਕੌਰ ਲੰਘਦੇ ਆ ਨਾ, ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨਮਸਕਾਰ ਤਾਂ ਕਰਦੇ ਹਾਂ, ਤਾਂ ਕਿ ਸਾਡੇ ਗੁਨਾਹ ਤੇ ਪਾਪ ਧੋਤੇ ਜਾਣ।